ਬਾਈ ਦੀਆਂ ਮੂਮੈਂਟਾਂ ਸਾਰੀਆਂ ਯਾਦ ਰਹਿੰਦੀਆਂ ਨੇ ਅਤੇ ਬਾਈ ਇੱਕ ਇਨਸਾਨ ਹੀ ਇੱਦਾਂ ਦਾ ਸੀ ਜਿਹੜਾ ਕਦੇ ਭੁੱਲ ਨਹੀਂ ਸਕਦਾ ਕੋਈ ਉਹਨੂੰ। ਮੈਂ ਕੀ, ਜਿਹੜੇ ਉਹਨੂੰ ਕਦੇ ਇੱਕ ਵਾਰੀ ਵੀ ਮਿਲੇ ਆ, ਉਹ ਵੀ ਨਹੀਂ ਭੁੱਲ ਪਾਉਂਦੇ। ਅਤੇ ਬਾਕੀ ਜਿਹੜੀ ਬਾਈ ਦੀ ਜੇ ਯਾਦਾਂ ਦੀ ਗੱਲ ਕਰੀਏ ਤਾਂ ਜੇ ਬਾਈ ਆਪਣੀ ਦੁਨੀਆ ਦੇ ਵਿੱਚ ਹੁੰਦਾ, ਆਪਣੇ ਵਿੱਚ ਹੁੰਦਾ, ਤਾਂ ਸ਼ਾਇਦ ਉਹ ਅੱਜ ਸਾਡੇ ਨਾਲ ਪ੍ਰੈਸ ਕਾਨਫਰੰਸ ਕਰ ਰਿਹਾ ਹੁੰਦਾ।
ਅੱਜ ਛੋਟੇ ਸਿੱਧੂ ਕੋਲ ਜਾਂਦੇ ਹੋ ਤੇ ਕਿਤੇ ਨਾ ਕਿਤੇ ਸੇਮ ਹੀ ਸਭ ਕੁਝ ਦੇਖਣ ਨੂੰ ਮਿਲ ਰਿਹਾ ਹਨਾ। ਜਦੋਂ ਕੋਈ ਫੋਟੋ ਰਿਲੀਜ਼ ਹੁੰਦੀ ਤਾਂ ਪਤਾ ਲੱਗਦਾ ਹੈ ਕਿ ਬਾਈ ਸਿੱਧੂ ਹੀ ਹੈ। ਲੱਗਦਾ ਹੈ ਕਿ ਆਉਣ ਵਾਲਾ ਸਮਾਂ ਫਿਰ ਲੋਕਾਂ ਨੂੰ ਇੱਕ ਕਹਿੰਦੇ ਕਮ ਬੈਕ ਹੋਏਗਾ।
ਪਰਮਾਤਮਾ ਦੇ ਹੱਥ ਹੈ ਇਹ ਚੀਜ਼ ਅਤੇ ਪਰਿਵਾਰ ਵੱਲੋਂ, ਸਾਡੇ ਵੱਲੋਂ ਸਾਰੀ ਉਹਦੀ ਜਿੰਨੀ ਹੈਲਪ ਕੀਤੀ ਜਾ ਸਕਦੀ ਜਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਜਾ ਸਕਦਾ, ਅਸੀਂ ਖੜਾਂਗੇ ਅਤੇ ਉਹ ਜ਼ਰੂਰ ਇਹ ਲਾਈਨ ਦੇ ਵਿੱਚ ਆਊਗਾ ਅਤੇ ਦਰਸ਼ਕਾਂ ਨੂੰ ਦੁਬਾਰਾ ਤੋਂ ਖੁਸ਼ ਕਰੂਗਾ ਅਤੇ ਬਹੁਤ।
ਪਰਿਵਾਰ ਚਾਹੁੰਦਾ ਹੁਣ ਵੈਸੇ ਕਿ ਲਾਈਨ 'ਚ ਆਉਣ?
ਹਾਂਜੀ, ਬਿਲਕੁਲ ਬਿਲਕੁਲ, ਜਲਦੀ 10-15 ਸਾਲ ਵੇਟ ਕਰੋ, ਜਲਦੀ ਤੁਹਾਨੂੰ ਸਟੇਜਾਂ 'ਤੇ ਮਿਲੂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਹਾਂ ਰਿਤਿਕ ਲੁਥਰਾ। ਅੱਜ ਤੇਰੇ ਕਰਕੇ ਮੂਵੀ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਤੇ ਮੂਵੀ ਦੀਆਂ ਖਾਸ ਗੱਲਾਂ ਜਸਕਰਨ ਬਾਈ ਜੀ ਤੇ ਬੰਟੀ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਸਕਰਨ ਬਾਈ ਜੀ, ਜੇ ਗੱਲ ਕਰੀਏ ਤੇਰੇ ਕਰਕੇ ਵਰਡ ਹੀ ਇਹੋ ਜਿਹਾ ਕਿ ਜਦੋਂ ਵੀ ਕਿਸੇ ਨੂੰ ਇਨਸਾਨ ਕਿਸੇ ਦਾ ਕੋਈ ਕੰਮ ਕਰੀਏ ਤਾਂ ਉਹਨੂੰ ਕਹਿ ਦਈਏ ਤੇ ਉਹ ਦੁੱਖ ਜਿਹਾ ਲੱਗਦਾ ਕਿ ਤੇਰੇ ਕਰਕੇ ਕੀਤਾ। ਤੇ ਟਾਈਟਲ ਜਿਹੜਾ ਮੇਨ ਨਾਮ ਹੀ ਤੁਸੀਂ ਰੱਖਿਆ, ਕੀ ਕਹਿਣਾ ਚਾਹੋਗੇ ਮੂਵੀ ਬਾਰੇ?
ਮੂਵੀ ਬਹੁਤ ਹੀ ਬਾਕਮਾਲ ਬਣੀ ਆ ਅਤੇ ਸਾਰੀ ਮਤਲਬ ਇਹਦੇ 'ਚ ਅਸੀਂ ਵੱਖ-ਵੱਖ ਰਿਸ਼ਤੇ ਜਿਨ੍ਹਾਂ ਨੂੰ ਅਸੀਂ ਇੱਕ ਸੂਈ ਦੇ ਧਾਗੇ ਵਾਂਗੂ ਪਰੋਇਆ ਵਾ ਅਤੇ ਬਹੁਤ ਹੀ ਸੋਹਣੀ ਮੂਵੀ ਆ ਅਤੇ ਫੈਮਿਲੀ ਦੇ ਵਿੱਚ ਬਹਿ ਕੇ ਤੁਸੀਂ ਦੇਖ ਸਕਦੇ ਹੋ ਅਤੇ ਪਿਆਰ ਨੂੰ ਹੋਰ ਬੜਾਵਾ ਦਊਗੀ ਇਹ ਮੂਵੀ। ਅਤੇ ਜਦੋਂ ਤੁਸੀਂ ਸਿਨੇਮਾ ਘਰਾਂ 'ਚ ਪਹੁੰਚੋਗੇ ਤਾਂ ਤੁਹਾਨੂੰ ਸਾਡੀਆਂ ਇਹ ਗੱਲਾਂ ਸੱਚ ਹੁੰਦੀਆਂ ਜਾਪਣਗੀਆਂ ਜਦੋਂ ਤੁਸੀਂ ਇੱਕ ਵਾਰੀ ਬਹਿ ਕੇ ਦੇਖੋਗੇ। ਅਤੇ ਫਿਲਮ ਦੇ ਵਿੱਚ ਦੂਸਰੀ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਪੋਜ਼ੀਟਿਵ ਗੱਲ ਲੱਗੀ, ਜਿੰਨੇ ਵੀ ਫਿਲਮ ਦੇ ਵਿੱਚ ਕਿਰਦਾਰ ਨੇ, ਸਾਰੇ ਕਿਰਦਾਰ ਉੱਦਾਂ ਉੱਦਾਂ ਦੇ ਸਿਲੈਕਟ ਕੀਤੇ ਗਏ ਜਿਹੜੇ ਫਿਲਮ ਲਈ ਚਾਹੀਦੇ ਸੀ। ਮਤਲਬ ਇੱਦਾਂ ਦਾ ਤੁਹਾਨੂੰ ਕੋਈ ਕਿਰਦਾਰ ਨਹੀਂ ਲੱਗੂਗਾ। ਜੇਕਰ ਤੁਸੀਂ ਇੱਕ ਮਿੰਟ ਲਈ ਇਹ ਭੁੱਲ ਜਾਓਗੇ ਵੀ ਮੈਂ ਫਿਲਮ ਦੇਖਣ ਆਇਆ ਵਾਂ, ਤਾਂ ਤੁਹਾਨੂੰ ਇਹ ਸਟੋਰੀ ਲੱਗੂਗੀ ਵੀ ਇਹ ਸੱਚੀ ਕੋਈ ਰੀਅਲ ਸਟੋਰੀ ਚੱਲ ਰਹੀ ਹੈ। ਸਾਰੇ ਜਿੱਦਾਂ ਗਾਣੇ ਆ ਮੂਵੀ 'ਚ, ਜਿੱਦਾਂ ਸਾਰੇ ਐਕਟਰ ਨੇ, ਉਹ ਇੱਕ ਪਰਿਵਾਰ ਦੀ ਤਰ੍ਹਾਂ ਨੇ ਅਤੇ ਉਹ ਜਿਹੜਾ ਐਕਟਰ ਜਿੱਥੇ ਚਾਹੀਦਾ ਸੀ ਜਾਂ ਜਿੱਦਾਂ ਦੀ ਲੁੱਕ ਵਾਲਾ ਚਾਹੀਦਾ ਸੀ, ਉਹੀ ਐਕਟਰ ਉਹਦੇ 'ਚ ਲਿਆ ਗਿਆ।
ਜੇ ਆਪਾਂ ਮੂਵੀ ਦੀ ਗੱਲ ਕਰੀਏ, ਕੀ ਮੈਸੇਜ, ਕੀ ਲੋਕ ਕਪਲ ਦੇਖਣ ਪਹੁੰਚਦੇ, ਰੋਮਾਂਟਿਕ ਆਏਗੀ ਜਾਂ ਪਰਿਵਾਰਕ ਹੈ ਜਾਂ ਕੁਝ ਸਿੱਖਣ ਨੂੰ ਮੈਸੇਜ ਬੱਚਿਆਂ ਨੂੰ ਮਿਲੂਗਾ?
ਇਹਦੇ ਵਿੱਚ ਜਿਹੜੇ ਮਤਲਬ ਕੋਈ ਵੀ ਲਵਰ ਨੇ ਉਹ ਵੀ ਦੇਖ ਸਕਦੇ ਆ, ਰੋਮਾਂਟਿਕ ਵੀ ਆ, ਕਦੇ ਸੈਡ ਮੂਮੈਂਟ 'ਤੇ ਜਾਂਦੀ ਆ, ਕਦੇ ਪਰਿਵਾਰਕ ਦਿਖਾਉਂਦੀ ਆ, ਬਹੁਤ ਹੀ ਜ਼ਿਆਦਾ ਪਰਿਵਾਰਕ ਵੀ ਆ ਅਤੇ ਜਿਹੜੇ ਮਤਲਬ ਹਸਬੈਂਡ ਵਾਈਫ ਆ ਉਹ ਵੀ ਦੇਖ ਸਕਦੇ ਇਹ ਮੂਵੀ ਨੂੰ। ਉਹਨਾਂ ਨੂੰ ਵੀ ਇੱਕ ਜਿਉਣ ਦਾ ਵੀ ਇੱਕ ਬਹੁਤ ਹੀ ਵਧੀਆ ਸਹਾਰਾ, ਜਿਵੇਂ ਅਸੀਂ ਇਹਦੇ ਵਿੱਚ ਦਿਖਾਇਆ ਵੀ ਕਿੱਦਾਂ ਜਿਉਣ ਲਈ ਆਪਾਂ ਜ਼ਿੰਦਗੀ ਜਿਉਣ ਲਈ ਕੀ ਕੀ ਸਟਰਗਲ ਕਰਨੇ ਪੈਂਦੇ ਆ, ਉਹ ਸਾਰੀਆਂ ਚੀਜ਼ਾਂ ਆਪਾਂ ਇਹਦੇ 'ਚ ਦਿਖਾਈਆਂ ਨੇ। ਤੁਹਾਨੂੰ ਇੱਕ ਜਿਉਣ ਲਈ ਹੋਰ ਹੌਸਲਾ ਮਿਲੂਗਾ ਜਦੋਂ ਤੁਸੀਂ ਫਿਲਮ ਨੂੰ ਦੇਖੋਗੇ। ਬਹੁਤ ਮੁਸ਼ਕਲਾਂ ਦੇ ਵਿੱਚ ਜਿਹੜਾ ਸਾਡਾ ਮੇਰਾ ਭਰਾ ਹੀ ਪ੍ਰਭ, ਉਹ ਇਹਦੇ ਵਿੱਚ ਬਹੁਤ ਹੀ ਮੁਸ਼ਕਲਾਂ ਵਿੱਚ ਆਉਂਦਾ, ਤਾਂ ਫਿਰ ਉਸ ਵਿੱਚ ਕਿਵੇਂ ਨਿਕਲਦਾ, ਕੀ ਕੀ ਸਟਰਗਲ ਕਰਦਾ, ਉਹਦੇ ਨਾਲ ਕੌਣ ਇਸ ਮੁਸ਼ਕਿਲ ਘੜੀ 'ਚ ਖੜ੍ਹਦਾ, ਅਤੇ ਉਹ ਸਾਰੀਆਂ ਚੀਜ਼ਾਂ, ਅਤੇ ਫਿਰ ਜਿਹੜੇ ਮਾਡਰਨ ਰਿਸ਼ਤੇ ਆ, ਉਹ ਮਾਡਰਨ ਰਿਸ਼ਤੇ ਇੱਕ ਇਕੱਲੇ ਨਾਮ ਦੇ ਰਿਸ਼ਤੇ ਨਹੀਂ, ਉਹ ਵੀ ਕਿੱਥੇ ਕਿੱਥੇ ਆਪਣੇ ਕੰਮ ਆਉਂਦੇ ਆ, ਹੈ ਨਾ, ਉਹ ਸਾਰੇ ਅਸੀਂ ਇਹ ਫਿਲਮ ਦੇ ਵਿੱਚ ਦਿਖਾਏ ਆ।
ਚਲੋ ਉੱਦਾਂ ਤਾਂ ਤੁਸੀਂ ਮੇਲ ਜੋਲ ਕਰਦੇ ਹੋਵੋਗੇ ਪ੍ਰਭ ਗਿੱਲ ਜੀ ਨਾਲ ਵੀ, ਠੀਕ ਹੈ, ਬਾਕੀ ਵੀ ਹੈ ਨਾ ਆਰਟਿਸਟ ਨਾਲ। ਜਿੱਦਾਂ ਤੁਹਾਨੂੰ ਮੂਵੀ ਦੇ ਵਿੱਚ ਸਿਲੈਕਟ ਕੀਤਾ ਗਿਆ, ਸਿੰਗਿੰਗ ਤੋਂ ਸਿੱਧਾ ਫਿਲਮ ਦੇ ਵਿੱਚ ਜਦੋਂ ਮਿਲਿਆ ਹਿੱਸਾ, ਤੇ ਕਿੰਨੀ ਕੁ ਖੁਸ਼ੀ ਹੋਈ? ਤੇ ਆਪਣਾ ਪਹਿਲੇ ਆਪਣਾ ਜਦੋਂ ਬੁਲਾਇਆ ਸੀ ਉਹਨਾਂ ਨੇ ਹਾਂ ਯੈਸ ਕਰਤੀ ਜਾਂ ਸੋਚ ਕੇ ਕੀਤੀ?
ਨਹੀਂ, ਮੈਨੂੰ ਸਭ ਤੋਂ ਪਹਿਲਾਂ ਤਾਂ ਇਹ ਚਲੋ ਸੀਗੀ ਖੁਸ਼ੀ ਵੀ ਮੈਨੂੰ ਫਿਲਮ ਮਿਲੀ ਆ, ਹੈ ਨਾ, ਅਤੇ ਪਰ ਜਦੋਂ ਮੈਂ ਇੱਕ ਇੱਕ ਗੱਲ ਮੇਰੇ ਜ਼ਰੂਰ ਧਿਆਨ 'ਚ ਸੀਗੀ, ਮੇਰੇ ਜ਼ਿਹਨ 'ਚ ਸੀਗੀ ਵੀ ਮੈਂ ਉਸ ਕੰਸੈਪਟ ਦੇ ਉੱਤੇ ਕੰਮ ਕਰਨਾ ਜਾਂ ਉਹ ਕਿਸੇ ਫਿਲਮ ਦਾ ਪਾਰਟ ਬਣਨਾ ਜਿਹੜਾ ਵਧੀਆ ਹੋਵੇ, ਜਿਹੜਾ ਕੋਈ ਚੰਗਾ ਸੁਨੇਹਾ ਛੱਡਦਾ ਹੋਵੇ। ਅਤੇ ਜਦੋਂ ਮੈਂ ਇਹ ਕੰਸੈਪਟ ਸੁਣਿਆ ਤਾਂ ਮੈਨੂੰ ਲੱਗਿਆ ਵੀ ਇਹਦੇ ਉੱਤੇ ਕੰਮ ਕਰਨਾ ਚਾਹੀਦਾ ਵਾ, ਚੰਗਾ ਮੈਸੇਜ ਇਹ ਫਿਲਮ ਰਾਹੀਂ ਮੈਂ ਦੇ ਸਕਦਾ। ਅਤੇ ਮੈਂ ਆਪਦੀ ਜਿਹੜੀ ਜਿਵੇਂ ਇੱਕ ਕਲਾਕਾਰ ਨੂੰ ਹੁੰਦਾ ਵੀ ਉਹ ਐਕਟਰ ਬਣਨ ਲਈ ਅਤੇ ਉਹਦੀ ਜਿਹੜੀ ਪਹਿਲ ਕਦਮੀ ਹੁੰਦੀ ਆ, ਉਹ ਬਹੁਤ ਵਧੀਆ ਮੇਰੀ ਇਹ ਫਿਲਮ ਦੇ ਵਿੱਚ ਹੋਈ ਹੈ। ਮੈਨੂੰ ਆਸ ਆ ਵੀ ਦਰਸ਼ਕ ਮੈਨੂੰ ਪਸੰਦ ਕਰਨਗੇ ਅਤੇ ਮੈਂ ਅੱਗੇ ਹੋਰ ਫਿਲਮਾਂ ਚੰਗੀਆਂ ਲੈ ਕੇ ਦਰਸ਼ਕਾਂ ਲਈ ਝੋਲੀ ਪਾਊਂਗਾ।
ਜੇ ਪ੍ਰਭ ਗਿੱਲ ਜੀ ਦੀ ਗੱਲ ਕਰੀਏ, ਕਾਫੀ ਦੇਰ ਬਾਅਦ ਸਿਨੇਮਾ ਘਰਾਂ ਵਿੱਚ ਉਹਨਾਂ ਨੂੰ ਦੇਖਣ ਨੂੰ ਮਿਲੇਗਾ ਨਾ, ਲੋਕ ਕਾਫੀ ਦੇਰ ਬਾਅਦ ਕਹਿੰਦੇ ਦੇਖਣਗੇ, ਤੇ ਅੱਜ ਵੀ ਇੱਥੇ ਗੈਰ ਹਾਜ਼ਰ ਨੇ।
ਨਹੀਂ, ਪ੍ਰਭ ਬਾਈ ਹੁਣੀ ਕੈਨੇਡਾ ਨੇ ਅਤੇ ਫਿਲਮ ਦੇ ਵਿੱਚ ਜਿਹੜੀ ਤੁਸੀਂ ਦੇਖਣ ਦੀ ਗੱਲ ਕਰਦੇ ਹੋ, ਬਾਈ ਹੁਣੀ ਪਹਿਲਾਂ ਵੀ ਥੋੜ੍ਹੇ ਗਾਣੇ ਮਤਲਬ ਆਪਦੇ ਹਿਸਾਬ ਨਾਲ ਕਰਦੇ, ਜਿਵੇਂ ਇੱਕ ਗਾਣਾ ਕਰ ਲਿਆ, ਫਿਰ ਥੋੜ੍ਹੇ ਟਾਈਮ ਬਾਅਦ ਗਾਣਾ ਕਰਦੇ, ਪਰ ਉਹਨਾਂ ਦੇ ਗਾਣੇ ਜਿਹੜੇ ਜੇ ਟਾਈਮ ਬਾਅਦ ਵੀ ਆਉਂਦੇ ਆ ਤਾਂ ਵੀ ਦਰਸ਼ਕ ਬਹੁਤ ਪਸੰਦ ਕਰਦੇ ਆ। ਜਿੱਦਾਂ ਮੰਨ ਲਓ ਅਮਰਿੰਦਰ ਗਿੱਲ ਬਾਈ ਆ, ਉਹ ਜਦੋਂ ਆਉਂਦੇ ਆ ਬਹੁਤ ਬਹੁਤ ਟਾਈਮ ਬਾਅਦ ਕੋਈ ਗਾਣਾ ਕਰਦੇ ਆ, ਕਦੇ ਬਹੁਤ ਬਹੁਤ ਟਾਈਮ ਬਾਅਦ ਕੋਈ ਫਿਲਮ ਕਰਦੇ ਆ, ਤਾਂ ਉਹਨਾਂ ਦੀ ਫਿਲਮ ਜਿਵੇਂ ਆਪਣੇ ਅਮੀਰ ਖਾਨ ਨੂੰ ਆਪਾਂ ਕਹਿੰਦੇ ਹਾਂ, ਉੱਦਾਂ ਹੀ ਜਿਹੜਾ ਪੰਜਾਬੀ ਇੰਡਸਟਰੀ ਦਾ ਅਮੀਰ ਖਾਨ, ਜਿੱਦਾਂ ਆਪਾਂ ਅਮਰਿੰਦਰ ਗਿੱਲ ਬਾਈ ਨੂੰ ਮੰਨਦੇ ਹਾਂ, ਅਤੇ ਜਿਹੜਾ ਪ੍ਰਭ ਬਾਈ ਆ, ਇਹਦਾ ਵੀ ਜਦੋਂ ਜਿਹੜੇ ਗਾਣੇ ਆਉਂਦੇ ਆ ਉਹ ਦਰਸ਼ਕ ਬਹੁਤ ਪਸੰਦ ਕਰਦੇ ਆ। ਅਤੇ ਸਾਨੂੰ ਉਮੀਦ ਆ ਵੀ ਜਦੋਂ ਬਾਈ ਦੀ ਫਿਲਮ ਆਊਗੀ ਤਾਂ ਦਰਸ਼ਕ ਬਹੁਤ ਪਸੰਦ ਕਰਨਗੇ ਅਤੇ ਬਾਈ ਦੇ ਨਾਲ ਨਾਲ ਸਾਨੂੰ ਵੀ ਅਤੇ ਚੰਗਾ ਮਤਲਬ ਬਾਈ ਦੀ ਹੈਲਪ ਮਿਲੂਗੀ, ਸਾਰੀ ਮੂਵੀ ਬਹੁਤ ਵਧੀਆ ਚੱਲੂਗੀ।
ਉਹਦਾ ਲੋਕ ਵੀ ਤੁਹਾਨੂੰ ਜਾਣਦੇ ਨੇ, ਤੁਹਾਡੇ ਗਾਣਿਆਂ ਤੋਂ ਜਾਣਦੇ ਨੇ, ਪਰ ਬਾਈ ਸਿੱਧੂ ਨਾਲ ਕਾਫੀ ਯਾਦਾਂ ਜੁੜੀਆਂ ਨੇ ਤੁਹਾਡੀਆਂ ਵੀ, ਤੇ ਆਪਣਾ ਕੋਈ ਪਲ ਕੋਈ ਜਿਹੜੇ ਤੁਸੀਂ ਜਨਤਾ ਸਾਹਮਣੇ ਰੱਖਣਾ ਚਾਹੋਗੇ ਕਿ ਅੱਜ ਵੀ ਯਾਦ ਆਉਂਦੇ ਨੇ, ਤੇ ਕਾਫੀ ਸਮਾਂ ਬੀਤ ਚੁੱਕਿਆ ਪਰ ਅੱਜ ਵੀ ਲੱਗਦਾ ਕੱਲ੍ਹ ਹੀ ਹੈ ਨਾ, ਤੇ ਕੀ ਕਹਿਣਾ ਚਾਹੋਗੇ?
ਬਾਈ ਦੀਆਂ ਮੂਮੈਂਟਾਂ ਸਾਰੀਆਂ ਯਾਦ ਰਹਿੰਦੀਆਂ ਨੇ ਅਤੇ ਬਾਈ ਇੱਕ ਇਨਸਾਨ ਹੀ ਇੱਦਾਂ ਦਾ ਸੀ ਜਿਹੜਾ ਕਦੇ ਭੁੱਲ ਨਹੀਂ ਸਕਦਾ ਕੋਈ ਉਹਨੂੰ, ਮੈਂ ਕੀ ਜਿਹੜੇ ਉਹਨੂੰ ਕਦੇ ਇੱਕ ਵਾਰੀ ਵੀ ਮਿਲੇ ਆ ਉਹ ਵੀ ਨਹੀਂ ਭੁੱਲ ਪਾਉਂਦੇ। ਅਤੇ ਬਾਕੀ ਜਿਹੜੀ ਬਾਈ ਦੀ ਜੇ ਯਾਦਾਂ ਦੀ ਗੱਲ ਕਰੀਏ ਤਾਂ ਜੇ ਬਾਈ ਆਪਣੀ ਦੁਨੀਆ ਦੇ ਵਿੱਚ ਹੁੰਦਾ, ਆਪਣੇ ਵਿੱਚ ਹੁੰਦਾ, ਤਾਂ ਸ਼ਾਇਦ ਉਹ ਅੱਜ ਸਾਡੇ ਨਾਲ ਪ੍ਰੈਸ ਕਾਨਫਰੰਸ ਕਰ ਰਿਹਾ ਹੁੰਦਾ। ਹਾਂਜੀ,
ਅੱਜ ਛੋਟੇ ਸਿੱਧੂ ਕੋਲ ਜਾਂਦੇ ਹੋ ਤੇ ਕਿਤੇ ਨਾ ਕਿਤੇ ਸੇਮ ਹੀ ਸਭ ਕੁਛ ਦੇਖਣ ਨੂੰ ਮਿਲ ਰਿਹਾ ਹੈ ਨਾ, ਜਦੋਂ ਕੋਈ ਫੋਟੋ ਰਿਲੀਜ਼ ਹੁੰਦੀ ਤਾਂ ਪਤਾ ਲੱਗਦਾ ਹੈ ਕਿ ਬਾਈ ਸਿੱਧੂ ਹੀ ਹੈ। ਲੱਗਦਾ ਹੈ ਕਿ ਆਉਣ ਵਾਲਾ ਸਮਾਂ ਫਿਰ ਲੋਕਾਂ ਨੂੰ ਇੱਕ ਕਹਿੰਦੇ ਕਮ ਬੈਕ ਹੋਏਗਾ ਸਿੱਧੂ ਮੂਸੇਵਾਲੇ ਦਾ?
ਬਿਲਕੁਲ ਬਿਲਕੁਲ, ਪਰਮਾਤਮਾ ਦੇ ਹੱਥ ਹੈ ਇਹ ਚੀਜ਼ ਅਤੇ ਪਰਿਵਾਰ ਵੱਲੋਂ ਸਾਡੇ ਵੱਲੋਂ ਸਾਰੀ ਉਹਦੀ ਜਿੰਨੀ ਹੈਲਪ ਕੀਤੀ ਜਾ ਸਕਦੀ ਜਾਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਜਾ ਸਕਦਾ, ਅਸੀਂ ਖੜ੍ਹਾਂਗੇ ਅਤੇ ਉਹ ਜ਼ਰੂਰ ਇਹ ਲਾਈਨ ਦੇ ਵਿੱਚ ਆਊਗਾ ਅਤੇ ਦਰਸ਼ਕਾਂ ਨੂੰ ਦੁਬਾਰਾ ਤੋਂ ਖੁਸ਼ ਕਰੂਗਾ।
ਤੁਸੀਂ ਤਾਂ ਮਿਲਦੇ ਹੋ,
ਅਤੇ ਬਹੁਤ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਲਦੀ 10-15 ਸਾਲ ਵੇਟ ਕਰੋ, ਜਲਦੀ ਤੁਹਾਨੂੰ ਸਟੇਜਾਂ 'ਤੇ ਮਿਲੂਗਾ।
ਪਰਿਵਾਰ ਚਾਹੁੰਦਾ ਹੁਣ ਵੈਸੇ ਕਿ ਲਾਈਨ 'ਚ ਆਉਣ?
ਜੇ ਮੂਵੀ ਦੇ ਗਾਣਿਆਂ ਦੀ ਗੱਲ ਕਰੀਏ, ਕੋਈ ਖਾਸ ਗੀਤ ਕੋਈ ਜਿਹੜਾ ਤੁਸੀਂ ਆਪਣੀ ਆਵਾਜ਼ ਦੇ ਵਿੱਚ ਕਹਿੰਦੇ ਗਾਓ ਤੇ ਲੋਕਾਂ ਨੂੰ ਪਤਾ ਹੋਵੇ।
ਇਹ ਮੇਰੇ ਨਹੀਂ ਗਾਣੇ, ਮੈਂ ਇਹਦੇ ਵਿੱਚ ਫਿਲਮ ਦੇ ਵਿੱਚ ਮੇਰਾ ਕੋਈ ਗਾਣਾ ਨਹੀਂ ਹੈਗਾ ਤੇ ਇਹ ਫਿਲਮ ਦੇ ਵਿੱਚ ਵੀਰ ਸਿੰਘ ਦਾ ਤੇ ਗੁਰਸ਼ਬਦ ਵੀਰੇ ਦਾ, ਕਮਲ ਖਾਨ ਦਾ ਤੇ ਦੋ ਗਾਣੇ ਬਾਈ ਪ੍ਰਭ ਗਿੱਲ ਦੇ ਆ ਤੇ ਇਹ ਰੋਮਾਂਟਿਕ ਫਿਲਮ ਤੇ ਸੈਡ ਮੂਮੈਂਟਾਂ ਦੇ ਵਿੱਚ ਫਿਲਮ ਗੁਜ਼ਰਦੀ ਆ, ਤਾਂ ਕਰਕੇ ਉਹਨਾਂ ਦੇ ਗਾਣੇ ਹੀ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹਿ ਕੇ ਹਟਿਆ ਵੀ ਜਦੋਂ ਜਿਹੜੀ ਜਿਹੜੀ ਚੀਜ਼ ਫਿਲਮ ਨੂੰ ਚਾਹੀਦੀ ਸੀ ਤੇ ਬੰਟੀ ਬਾਈ ਉਹਨਾਂ ਨੇ ਉਹੀ ਇਹਦੇ ਵਿੱਚ ਦਿੱਤੀ ਆ। ਕੋਈ ਵੀ ਚੀਜ਼ ਇੱਦਾਂ ਨਹੀਂ ਹੈਗੀ ਵੀ ਆਪਾਂ ਉਹੀ ਧੱਕੇ ਨਾਲ ਐਡ ਕਰ ਦਈਏ ਨਾ। ਮੈਂ ਗਾਣਾ ਕਰਨਾ ਸੀਗਾ ਤਾਂ ਮੈਂ ਇਹਦੇ ਵਿੱਚ ਕਰ ਸਕਦਾ ਸੀ, ਕਿਉਂਕਿ ਪ੍ਰੋਡਿਊਸਰ ਵੀ ਮੇਰਾ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਬੰਟੀ ਬਾਈ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਮੈਂ ਜੇ ਅੱਜ ਵੀ ਇਹਨਾਂ ਨੂੰ ਕਹਿ ਦਾਂ ਵੀ ਬਾਈ ਤੁਸੀਂ ਮੇਰਾ ਗਾਣਾ ਵਿੱਚ ਪਾ ਦਿਓ, ਇਹ ਪਾ ਦੇਣਗੇ। ਪਰ ਮੈਂ ਵੀ ਇਹ ਚੀਜ਼ ਨਹੀਂ ਚਾਹੁੰਦਾ ਸੀ ਵੀ ਫਿਲਮ ਟਰੈਕ ਤੋਂ ਭਟਕੇ, ਠੀਕ ਹੈ ਜੀ। ਤੇ ਆਪਾਂ ਕਿਸੇ ਨਾਲ ਪਿਆਰ ਆ ਜਾਂ ਕੋਈ ਆਪਣੀ ਇੱਜ਼ਤ ਕਰਦਾ, ਉਹਨੂੰ ਆਪਾਂ ਮਿਸਯੂਜ਼ ਨਹੀਂ ਕਰਦੇ। ਆਪਾਂ ਦਰਸ਼ਕਾਂ ਦਾ ਇਹ ਧਿਆਨ ਦਿੱਤਾ ਵੀ ਦਰਸ਼ਕਾਂ ਨੂੰ ਕੀ ਚਾਹੀਦਾ, ਉਹਦੇ ਅਕੋਰਡਿੰਗ ਉਹੀ ਗਾਣੇ ਨੇ ਇਹਦੇ ਵਿੱਚ। ਤੇ ਮੈਂ ਆਪਦੇ ਵੱਲੋਂ ਮਤਲਬ ਵਧੀਆ ਐਕਟ ਕਰਕੇ ਦਰਸ਼ਕਾਂ ਦੇ ਝੋਲੀ ਪਾਇਆ ਵਾ। ਹੁਣ ਦਰਸ਼ਕ ਉਹਨੂੰ ਪਸੰਦ ਕਰਨ। 14 ਨਵੰਬਰ ਨੂੰ ਮੈਂ ਵੇਟ ਕਰੂੰਗਾ ਦਰਸ਼ਕਾਂ ਦੀ ਤੇ ਉਹ ਸਿਨੇਮੇ ਘਰਾਂ 'ਚ ਪਹੁੰਚਣ, ਪਹਿਲਾਂ ਉਹ ਆਪ ਪਹੁੰਚਣ, ਆਪਦੇ ਪਰਿਵਾਰ ਨੂੰ ਲੈ ਕੇ ਪਹੁੰਚਣ। ਮੈਨੂੰ ਉਮੀਦ ਆ ਕਿ ਜਦੋਂ ਤੁਸੀਂ ਇੱਕ ਵਾਰੀ ਮੂਵੀ ਦੇਖ ਲਈ ਤੇ ਉਸ ਤੋਂ ਬਾਅਦ ਤੁਸੀਂ ਆਪਦੇ ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਜ਼ਰੂਰ ਇਹ ਫਿਲਮ ਰਿਕਮੈਂਡ ਕਰੋਗੇ, ਇੱਕ ਤੇਰੇ ਕਰਕੇ। ਬਾਕੀ ਬੰਟੀ ਬਾਈ ਇਹਦੇ ਬਾਰੇ ਬਿਹਤਰ ਦੱਸ ਸਕਦੇ ਆ।
ਬਾਈ, ਤੁਹਾਡੀ ਵੀ ਪਹਿਲੀ ਮੂਵੀ ਡਾਇਰੈਕਟ ਕੀਤੀ ਤੁਸੀਂ, ਕੀ ਕਹਿਣਾ ਚਾਹੋਗੇ, ਕਿਹੜੀ ਆਪਣਾ ਦਿੱਕਤਾਂ ਪਰੇਸ਼ਾਨੀਆਂ ਆਈਆਂ ਮੂਵੀ ਦੇ ਵਿੱਚ? ਚਲੋ ਪਹਿਲਾ ਸਮੇਂ ਕਹਿੰਦੇ ਜੋ ਪਹਿਲਾ ਕਾਰਜ ਕੋਈ ਕਰੀਏ ਤੇ ਸਿੱਖਣ ਨੂੰ ਮਿਲਦਾ ਤੇ ਬੰਦਾ ਗਵਾਉਂਦਾ ਬੜਾ ਕੁਝ ਤੇ ਸਿੱਖਦਾ ਬੜਾ ਕੁਝ।
ਮੈਂ ਵੈਸੇ ਤਾਂ 2016 ਤੋਂ ਇਸ ਇੰਡਸਟਰੀ ਦੇ ਨਾਲ ਜੁੜਿਆ ਹੋਇਆ। ਪੰਕਜ ਬੱਤਰਾ ਜੀ ਨਾਲ as a associate, as a assistant ਮੈਂ ਕਾਫੀ ਫਿਲਮਾਂ ਕੀਤੀਆਂ। ਮੇਰੀਆਂ ਜਿੰਨੀਆਂ ਵੀ ਫਿਲਮਾਂ ਮੈਂ ਉਹਨਾਂ ਨਾਲ ਹੀ ਕੀਤੀਆਂ। ਅਤੇ ਮੈਂ ਜਦੋਂ ਵੀ ਡੈਬਿਊ ਕਰਨ ਬਾਰੇ ਸੋਚਦਾ ਸੀ, ਮੈਨੂੰ ਇਹ ਲੱਗਦਾ ਸੀ ਯਾਰ ਕਿ ਉਹ ਫਿਲਮ ਕੁਛ ਇੱਦਾਂ ਦੀ ਹੋਣੀ ਚਾਹੀਦੀ ਹੈ ਜਿਹੜੀ ਸਾਰਿਆਂ ਨੂੰ ਪਸੰਦ ਆਵੇ, ਕੁਛ ਕੰਸੈਪਟ ਇੱਦਾਂ ਦਾ ਹੋਣਾ ਚਾਹੀਦਾ ਸੀ। ਤਾਂ ਦਿੱਕਤਾਂ, ਕਮੀਆਂ, ਪੇਸ਼ੀਆਂ ਸਭ ਆਉਂਦੀਆਂ ਰਹਿੰਦੀਆਂ, ਪਰ ਸਾਰਿਆਂ ਦੇ ਸਪੋਰਟ ਦੇ ਨਾਲ ਥੋੜ੍ਹੀ ਮਿਹਨਤ ਕਰਕੇ ਇੱਕ ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਊਗੀ।
ਜਿੰਨੇ ਮੂਵੀ ਦੇ ਕਿਰਦਾਰ ਸੀ, ਐਕਟਰ ਜਿਨ੍ਹਾਂ ਨੇ ਕੀਤਾ, ਲੱਗਦਾ ਹੈ ਕਿ ਲੋਕਾਂ ਨੂੰ ਪਸੰਦ ਆਊਗਾ?
ਹਾਂ, ਤੁਸੀਂ ਟ੍ਰੇਲਰ ਦੇਖ ਰਹੇ ਹੋਗੇ ਤਾਂ ਟ੍ਰੇਲਰ ਦੇ ਅੰਦਰ ਵੀ ਮਤਲਬ ਜਿੱਦਣ ਦਾ ਟ੍ਰੇਲਰ ਰਿਲੀਜ਼ ਹੋਇਆ, ਮੇਰੇ ਕੋਲ ਕਾਫੀ ਮੈਸੇਜਿਸ, ਕਾਲਸ ਆਈਆਂ ਕਿ ਬਾਈ ਨਹੀਂ, ਕੁਛ ਵਧੀਆ, ਕੁਛ ਡਿਫਰੈਂਟ ਫਲੇਵਰ ਸਾਨੂੰ ਦੇਖਣ ਨੂੰ ਮਿਲਿਆ ਹੈ ਨਾ, ਕੁਛ ਅਲੱਗ-ਅਲੱਗ ਸਟੋਰੀ ਦੀ ਲੇਅਰਿੰਗ ਦਿਖਣ ਨੂੰ ਮਿਲੀ ਹੈ। ਤਾਂ ਇੱਕ ਡਾਇਰੈਕਟਰ ਵਾਸਤੇ ਐਜ਼ ਏ ਮੇਕਰ ਸਿਰਫ ਇੱਕੋ ਇਹੀ ਉਪਲਬਧੀ ਹੁੰਦੀ ਹੈ ਕਿ ਜਦੋਂ ਟ੍ਰੇਲਰ ਤੋਂ ਲੋਕ ਤੁਹਾਡਾ ਕੰਮ ਪਸੰਦ ਕਰਦੇ ਆ, ਗਾਣਿਆਂ ਤੋਂ ਲੋਕ ਤੁਹਾਡਾ ਪਸੰਦ ਕੰਮ ਕਰਦੇ ਆ, ਹੈ ਨਾ। ਤਾਂ ਅੱਗੇ ਦਰਸ਼ਕਾਂ ਨੂੰ ਅਪੀਲ ਹੈ ਕਿ ਉਹ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ 14 ਨਵੰਬਰ ਨੂੰ ਚਿਲਡਰਨ ਡੇ ਵਾਲੇ ਦਿਨ ਜਾ ਕੇ ਦੇਖ ਕੇ ਆਉਣ ਫਿਲਮ। ਬੱਚਿਆਂ ਦੇ ਨਾਲ ਜਾਣ, ਪਰਿਵਾਰ ਦੇ ਨਾਲ ਜਾਣ, ਹਰ ਇੱਕ ਦੀ ਵੇਖਣ ਵਾਲੀ ਫਿਲਮ ਹੈ।
ਬਾਈ ਜੀ, ਇੱਕ ਸਿੱਧੂ ਬਾਈ ਦਾ ਹੀ Song ਸੁਣਾਂਗੇ ਤੁਹਾਡੇ ਕੋਲ ਗਾਣਾ ਤੁਹਾਡੀ ਆਵਾਜ਼ ਦੇ ਵਿੱਚ। ਚਲੋ ਉਹ ਆਵਾਜ਼ ਤੇ ਕਾਫੀ ਵੱਡੀ ਆਵਾਜ਼ ਸੀ ਜਿਹੜੀ ਕੋਈ ਗਾ ਨਹੀਂ ਸਕਿਆ ਅਜੇ ਤੱਕ, ਗਾ ਨਹੀਂ ਸਕਦਾ, ਪਰ ਫਿਰ ਵੀ ਇੱਕ ਦੋ ਬੋਲ ਬੋਲ ਦਿਓ।
ਬਿਲਕੁਲ। ਤੇ ਹੋ ਤੂੰ ਤੇ ਟਿੱਬੀ ਦੇ ਤੋਂ ਉੱਡਣ ਗਟਾਰਾਂ, ਤੂੰ ਤੇ ਟਿੱਬੀ ਦੇ, ਹੋ ਟਿੱਬੀ ਦੇ ਤੋਂ ਉੱਡਣ ਗਟਾਰਾਂ ਨੀ, ਜਦੋਂ ਜੱਟ ਫੈਰ ਕਰਦਾ ਕਰਦਾ, ਹੋ ਮੂਸੇ ਦੀ ਨਾ ਟੱਪੇ ਫਿਰਨੀ ਕੋਈ ਡਰਦਾ, ਕੋਈ ਡਰਦਾ। ਧੰਨਵਾਦ।
ਧੰਨਵਾਦ।
ਤੁਸੀਂ ਵੇਖ ਸਕਦੇ ਹੋ, ਗੱਲਬਾਤ ਕੀਤੀ ਪੂਰੀ ਟੀਮ ਨਾਲ ਤੇ ਟੀਮ ਨੇ ਫਿਲਮ ਬਾਰੇ ਦੱਸਿਆ ਤੇ ਇਹੋ ਅਪੀਲ ਕੀਤੀ ਕਿ 14 ਨਵੰਬਰ ਨੂੰ ਫਿਲਮ ਦੇਖਣ ਜ਼ਰੂਰ ਪਹੁੰਚਣ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।